ਬਾਕੀ ਜਿਹੜੇ ਸੀ ਗੜੀ ਚ ਰਹਿ ਗਏ ਸੂਰਮੇ, ਤੇਗਾਂ ਸੂਤ ਕੇ ਮੈਦਾਨ ਪੈ ਗਏ ਸੂਰਮੇ, ਬਣ ਵਾਂਸਾ ਸੰਗ ਵਾਂਸ ਖੈ ਗਏ ਸੂਰਮੇ। ਵਾਰ ਝੱਲਦਾ ਨੀ ਕੋਈ ਸਿੰਘ ਹੁਸ਼ਿਆਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ। ਹੋ ਹਿੱਕ ਤਾਣ ਕੇ ਸੰਗਤ ਸਿੰਘ ਲੜੇ ਪਿਆ, ਵੱਡੇ ਵੱਡੇ ਜਰਨੈਲਾਂ ਮੂਹਰੇ ਅੜੇ ਪਿਆ, ਜਿਹਨੂੰ ਤੇਗਾਂ ਮਰੇ ਧੜੋਂ ਸੀਸ ਝੜੇ ਪਿਆ, ਮੌਤ ਨੱਚਦੀ ਵਿਖਾ ਦੀ ਕੇਰਾ ਫੇਰ ਸੂਰਮਿਆਂ, ਲੋਥ ਲੋਥ ਤੇ ਚੜਾ ਦਿੱਤੀ ਦਲੇਰ ਸੂਰਮਿਆਂ। ਵੈਰੀ ਗੁਰਾਂ ਦੇ ਭੁਲੇਖੇ ਪੈਂਦੇ ਭੱਜ ਕੇ, ਸ਼ੇਰ ਪੈਂਦੜੇ ਬਦਲ ਪੈਂਦੇ ਤੱਜ ਕੇ, ਹੋਣੀ ਫੇਰਤੀ ਮੈਦਾਨ ਵਿੱਚ ਸੱਜ ਕੇ, ਕਾਲ ਭੰਗੜਾ ਪਵੇ ਤੇ ਮੌਤ ਪਾਵੇ ਬੋਲੀਆਂ, ਰਣ ਖੂਨ ਦੀਆਂ ਤੇਗ ਨੇ ਖੜਾਈਆਂ ਹੋਲੀਆਂ। ਹੋ ਵੈਰੀ ਗੁਰਾਂ ਦੇ ਭੁਲੇਖੇ ਪੈਂਦੇ ਭੱਜ ਕੇ, ਸ਼ੇਰ ਪੈਂਦੜੇ ਬਦਲ ਪੈਂਦੇ ਤੱਜ ਕੇ, ਹੋਣੀ ਫਿਰਤੀ ਮੈਦਾਨ ਵਿੱਚ ਸੱਜ ਕੇ, ਕਾਲ ਭੰਗੜਾ ਪਵੇ ਤੇ ਮੌਤ ਪਾਵੇ ਬੋਲੀਆਂ, ਰਣ ਖੂਨ ਦੀਆਂ ਤੇਗ ਨੇ ਖੜਾਈਆਂ ਹੋਲੀਆਂ। ਖੂਨ ਵਾਂਗ ਪਰਨਾਲੇ ਸੀ ਡੁੱਲਿਆ, ਚੇਤਾ ਭਾਈ ਨੂੰ ਭਾਈ ਦਾ ਹੈ ਸੀ ਭੁੱਲਿਆ, ਇੱਕ ਦੂਜੇ ਨੂੰ ਮਕਾਉਣ ਉੱਤੇ ਤੁਲਿਆ, ਸਿਰਾਂ ਧੜਾਂ ਦੇ ਲਗਾ ਤੇ ਰਣ ਢੇਰ ਸੂਰਮਿਆਂ, ਲੋਥ ਲੋਥ ਤੇ ਚੜਾਤੀ ਸੀ ਦਲੇਰ ਸੂਰਮਿਆਂ। ਜਦੋਂ ਤੇਗ ਉੱਤੇ ਢਾਲ ਤੇ ਖੜਕਦੀ, ਮਨ ਬਿਜਲੀ ਅੰਬਰ ਵਿੱਚ ਕੜਕਦੀ, ਛਾਤੀ ਵੇਖ ਡਰਪੋਕ ਦੀ ਧੜਕਦੀ, ਦਲ ਮੂਹਰੇ ਲਾਲ ਸਿੰਘਾਂ ਨੇ ਅੱਲਾ ਦੇ ਯਾਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ। ਆਪਾ ਤਾਪੀ ਪੈ ਗਈ ਮੁਗਲਾਂ ਦੇ ਦਲਾਂ ਨੂੰ, ਮਨ ਅੱਗ ਲੱਗੀ ਕਾਨਿਆਂ ਦੇ ਝੱਲਾਂ ਨੂੰ, ਜਾਪੇ ਰੇੜਕਾ ਮਕਾਨ ਕੜੀ ਫਲਾਂ ਨੂੰ, ਜਾਂਦੇ ਵਾਰ ਤਰੀ ਜੰਗ ਚ ਪਲੇਰ ਸੂਰਮਿਆਂ, ਲੋਥ ਲੋਥ ਤੇ ਚੜਾਤੀ ਸੀ ਦਲੇਰ ਸੂਰਮਿਆਂ। ਢਾਲਾਂ ਵਿੱਚੋਂ ਕੱਢੇ ਚੰਗੇ ਆੜੇ ਸੀ, ਜੋੜੇ ਗੱਜ ਗੱਜ ਨੇਜ਼ਿਆਂ ਨੇ ਪਾੜੇ ਸੀ, ਤੀਰਾਂ ਆਰੀਆਂ ਨੇ ਯੋਧੇ ਕਈ ਰਾੜੇ ਸੀ, ਵਾਰ ਝੱਲਦਾ ਨੀ ਕੋਈ ਸਿੰਘ ਹੁਸ਼ਿਆਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ। ਕਾਲ ਭੰਗੜਾ ਪਵੇ ਤੇ ਮੌਤ ਬੋਲੀਆਂ, ਜਦੋਂ ਸੂਰਮੇ ਖਿਡਾਉਣ ਖੂਨੀ ਹੋਲੀਆਂ, ਰਣ ਹੋਣੀਆਂ ਵਰਣ ਬਣ ਟੋਲੀਆਂ, ਧਾੜ ਗਿੱਦੜਾਂ ਦੀ ਮੂਹਰੇ ਲਾਲੀ ਸ਼ੇਰ ਸੂਰਮਿਆਂ, ਲੋਥ ਲੋਥ ਤੇ ਚੜਾਤੀ ਸੀ ਦਲੇਰ ਸੂਰਮਿਆਂ। ਵੱਧ ਵੱਧ ਕੇ ਲੜੇ ਨਾ ਕੋਈ ਹਾਰਿਆ, ਗਿਆ ਆਖਰ ਸੰਗਤ ਸਿੰਘ ਮਾਰਿਆ, ਸੀਸ ਧੜ ਨਾਲ ਉਹਦਾ ਸੀ ਉਤਾਰਿਆ। ਜਸ ਮਸਤਾਂ ਨੇ ਗਾਉਣਾ ਉਹਦੇ ਸਤਕਾਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ। ਸੀਨੇ ਛਾਨਣੀ ਹੋਏ ਸੀ ਵੱਜ ਕਾਨੀਆਂ, ਸੂਰੇ ਗੁਰਾਂ ਵੇਖੇ ਲਾ ਰਹੇ ਜਵਾਨੀਆਂ। ਸੀਸ ਵਾਰਦੇ ਸਿਰਾਂ ਤੇ ਸੀਸ ਗਾਨੀਆਂ, ਰਣ ਵਿੱਚ ਸੀ ਕਰਾਤਾ ਉਹ ਹਨੇਰ ਸੂਰਮਿਆਂ। ਲੋਥ ਲੋਥ ਤੇ ਚੜਾਤੀ ਸੀ ਦਲੇਰ ਸੂਰਮਿਆਂ।
ਲੋਥ ਲੋਥ ਤੇ ਚੜਾਤੀ ਸੀ ਦਲੇਰ ਸੂਰਮਿਆਂ। ਦੋ ਸਿੰਘ ਰਹਿ ਗਏ। ਹੁਣ ਭਾਈ ਸੰਗਤ ਦੇ ਸੰਗਤ ਸਿੰਘ ਜੀ ਦੇ ਸੀਸ ਤੇ ਕਲਗੀ ਸੱਜਦੀ ਸੀ। ਭੁਲੇਖਾ ਪੈ ਗਿਆ ਕਿ ਗੁਰੂ ਗੋਬਿੰਦ ਸਿੰਘ ਹੈ। ਵੈਰੀ ਟੁੱਟ ਟੁੱਟ ਕੇ ਪੈਂਦਾ ਕਿ ਮੈਂ ਫੜਨਾ, ਮੈਂ ਫੜਨਾ, ਪਰ ਸੂਰਮੇ ਅੱਗੇ ਤੇਗਾਂ ਨਾਲ ਆਹੂ ਲਾਹੁੰਦੇ ਨੇ। ਆਖਰ ਦੇ ਵਿੱਚ ਭਾਈ ਸੰਗਤ ਸਿੰਘ ਜੀ ਲੜਦਿਆਂ ਲੜਦਿਆਂ ਸ਼ਹੀਦ ਹੋ ਗਏ ਤੇ ਜ਼ਾਲਮਾਂ ਨੇ ਸਿਰ ਵੱਢ ਲਿਆ। ਕਹਿੰਦੇ ਵਜ਼ੀਰ ਖਾਨ ਕੋਲ ਲੈ ਗਏ। ਬੜੇ ਖੁਸ਼ ਹੋਏ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਲਿਆ, ਮਾਰ ਲਿਆ। ਸੋਚਦੇ ਬੜੇ ਮਨ ਦੇ ਵਿੱਚ ਖੁਸ਼ੀ ਆਈ। ਬਹੁਤ ਸੋਚਦੇ ਨੇ ਅੱਜ ਬਾਦਸ਼ਾਹ ਨੂੰ ਵੱਡੇ ਇਨਾਮ ਮਿਲਣਗੇ, ਪਰ ਇਹ ਖੁਸ਼ੀ ਥੋੜੇ ਸਮੇਂ ਲਈ ਸੀ। ਜਦੋਂ ਇਹ ਸੀਸ ਲੈ ਕੇ ਵਜ਼ੀਰ ਖਾਨ ਕੋਲ ਪਹੁੰਚੇ, ਉਹ ਵੀ ਕੁਝ ਸਮੇਂ ਲਈ ਖੁਸ਼ ਹੋਇਆ, ਪਰ ਜਿਹੜੇ ਪਹਾੜੀ ਰਾਜੇ ਸੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ, ਕਿਉਂਕਿ ਦਰਬਾਰ ਚ ਆਉਂਦੇ ਰਹਿੰਦੇ ਸੀ, ਉਹ ਦਰਸ਼ਨ ਕੀਤੇ ਸੀ, ਜਦੋਂ ਉਹਨਾਂ ਸੀਸ ਵੇਖਿਆ ਕਹਿਣ ਲੱਗੇ, ਨਾ, ਇਹ ਗੁਰੂ ਗੋਬਿੰਦ ਸਿੰਘ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਇੰਨਾ ਸਸਤਾ ਨਹੀਂ ਕਿ ਏਦਾਂ ਲੱਥ ਜਾਊਗਾ। ਤੇ ਗੁਰੂ ਸਾਹਿਬ ਜੀ ਜੋ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਗਾਰੇ ਵਜਾ ਕੇ, ਅਸੀਂ ਕਹਿੰਦੇ ਤਾੜੀ ਵਜਾ ਕੇ ਨਾ, ਨਗਾਰੇ ਵਜਾ ਕੇ ਗਏ ਨੇ। ਸਾਡਾ ਇਤਿਹਾਸ ਹੈ। ਇਹ ਇਤਿਹਾਸ।